ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ ਜੀ? ਤੇ ਆਜੋ ਗੱਲਾਂ ਬਾਤਾਂ ਕਰਦੇ ਹਾਂ ਝੋਨੇ ਬਾਰੇ। ਇਹ ਆਪਣਾ ਝੋਨਾ ਹੋ ਗਿਆ ਜੀ 60 ਦਿਨਾਂ ਦਾ, ਤੇ 24 ਤਰੀਕ ਨੂੰ ਇਹ ਲੱਗਾ ਸੀਗਾ, 60 ਦਿਨਾਂ ਦਾ ਹੋ ਗਿਆ ਜੀ ਇਹ। ਔਰ ਇਸ ਝੋਨੇ ਦੇ ਉੱਤੇ ਆਪਾਂ ਆਪਣੇ ਸਾਰੇ ਵਾਹਣ ਦੀ ਐਵਰੇਜ, ਕਿਸੇ ਤੇ 2.5 ਬੋਰੀਆਂ ਯੂਰੀਆ ਦੀਆਂ ਪਈਆਂ, ਕਿਸੇ ਤੇ 3 ਪਈਆਂ, ਕਿਸੇ ਤੇ 2.75 ਪਈਆਂ। ਤੇ ਕੋਈ ਯਕੀਨ ਕਰ ਸਕਦਾ, ਕੋਈ ਨਹੀਂ ਵੀ ਕਰ ਸਕਦਾ, ਕਿਉਂਕਿ ਆਪਾਂ ਕਿਸੇ ਨੂੰ ਮਨਾ ਨਹੀਂ ਸਕਦੇ, ਆਪਾਂ ਕਿਸੇ ਨੂੰ ਆਪਾਂ ਸੱਚੇ ਹੋਣ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਔਰ ਇੱਕ ਗੱਲ ਹੋਰ ਹੈ, ਉਸ ਪਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ, ਇਹਦੇ 'ਤੇ ਬਿਨਾਂ ਯੂਰੀਆ ਤੋਂ ਅਸੀਂ ਹੋਰ ਕੁਝ ਵੀ ਨਹੀਂ ਪਾਇਆ, ਕੋਈ ਜਿੰਕ ਨਹੀਂ ਪਾਈ ਇਹਦੇ 'ਤੇ, ਕੋਈ ਹੋਰ ਕੁਛ ਨਹੀਂ ਅਜੇ ਪਾਇਆ, ਕੋਈ ਸਪਰੇਅ ਨਹੀਂ ਕੀਤੀ ਗਈ। ਆਪਣੇ ਜਦੋਂ ਮੀਂਹ ਜ਼ਿਆਦਾ ਪਏ ਆ, ਉਦੋਂ ਆਪਣੇ 2 ਕਿੱਲੇ ਥਾਂ 'ਤੇ ਪਾਣੀ, ਉਹ ਨਹਿਰੋਂ ਪਾਰ ਆਪਣਾ ਖੇਤ ਆ, ਉੱਧਰ ਜ਼ਿਆਦੇ ਮੰਨ ਲਓ ਵੀ ਪਾਣੀ ਆ ਗਿਆ ਸੀ, ਉਹਦੇ ਨਾਲ ਥੋੜ੍ਹਾ ਜਿਹਾ ਝੋਨਾ ਡਾਊਨ ਪਿਆ ਸੀ। ਉਹ 2 ਕਿੱਲਿਆਂ ਦੇ ਉੱਤੇ ਅਸੀਂ ਉਹ ਸ਼ਾਇਦ ਮਾਈਕੋ ਰਾਜਾ ਕੇ, ਹਾਂ ਉਹ ਮਾਈਕੋ ਰਾਜਾ ਪਾਇਆ ਸੀ, ਅਤੇ ਹੋਰ ਕਿਸੇ ਝੋਨੇ 'ਤੇ ਕੋਈ ਜਿੰਕ ਨਹੀਂ ਪਾਈ, ਕੋਈ ਪਾਊਡਰ ਨਹੀਂ, ਕੁਛ ਨਹੀਂ ਪਾਇਆ ਗਾ। ਅਤੇ ਰੇਹ ਵੀ ਸਾਡੀ ਬੱਤਰ ਦੀ ਹੈ, ਕਿਉਂਕਿ ਅਸੀਂ ਰੇਹ ਦੀ ਕੁਆਂਟਿਟੀ ਘਟਾ ਰਹੇ ਹਾਂ ਜ਼ਮੀਨ ਤੋਂ। ਘਟੀ ਕਿਉਂ ਹੈ? ਇਹਦਾ ਕਾਰਨ ਹੈ ਵੀ ਜੇ ਆਪਾਂ 14-15 ਸਾਲ ਤੋਂ ਕਣਕ ਦਾ ਨਾੜ ਵਿੱਚ ਵਾਹ ਰਹੇ ਹਾਂ, ਤਾਂ ਉਹਦਾ ਬੈਨੀਫਿਟ ਆਪਾਂ ਨੂੰ ਇਹ ਮਿਲਿਆ ਵੀ ਆਪਣੀ ਯੂਰੀਆ ਦੀ ਲਾਗਤ ਘੱਟ ਗਈ ਹੈ। ਅਤੇ ਬਾਕੀ 4 ਸਾਲ ਤੋਂ ਝੋਨੇ ਦਾ ਨਾੜ ਵੀ ਝੋਨੇ ਦੇ ਖਰਚੇ ਵਿੱਚੇ ਵਾਹ ਰਹੇ ਹਾਂ, ਇਹਦਾ ਵੀ ਬੈਨੀਫਿਟ ਹੈ। ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ, ਸਬਰ ਕਰਨਾ ਪੈਂਦਾ। ਅਤੇ ਸਭ ਤੋਂ ਵੱਡੀ ਗੱਲ ਹੈ ਜੇਰਾ। ਜੇ ਆਪਣੇ 'ਚ ਇਹ ਚੀਜ਼ ਆ ਗਈ ਨਾ ਵੀ ਨਹੀਂ ਯਾਰ ਆਪਾਂ ਇਹ ਕਰਨਾ, ਅਤੇ ਜੇ ਆਪਾਂ ਇਹ ਕਰੀ ਗਏ ਵੀ ਜੇ ਆਪਾਂ ਯਾਰ ਨਾੜ ਵਿੱਚ ਰੱਖ ਲਿਆ ਅਤੇ ਐਂ ਨਾ ਹੋ ਜੇ, ਉਹ ਨਾ ਹੋ ਜੇ, ਇੱਦਾਂ ਨਹੀਂ, ਇਹ ਦਿਲ ਰੱਖਣਾ ਪੈਂਦਾ। ਜੇ ਆਪਾਂ ਕੁਦਰਤ ਨਾਲ ਜੁੜਾਂਗੇ, ਫਿਰ ਕੁਦਰਤ ਆਪਾਂ ਨੂੰ ਉਹਦਾ ਮੋੜ ਕੇ, ਜੇ ਆਪਾਂ ਕੁਦਰਤ ਨੂੰ 50% ਕੋਈ ਚੀਜ਼ ਆਪਾਂ ਦਿੰਦੇ ਹਾਂ ਨਾ, ਤਾਂ ਉਹ 100% ਆਪਾਂ ਨੂੰ ਵਾਪਸ ਕਰਦੀ ਹੈ। ਸੋ ਇਹ ਚੀਜ਼ ਦਾ ਰਿਜ਼ਲਟ ਬਹੁਤ ਹੈ, ਇਹਦੇ ਨਾਲ ਜੁੜੋ। ਖੇਤੀ ਜਿੰਨੀ ਆਪਾਂ ਕੁਦਰਤੀ ਤੌਰ 'ਤੇ ਲੈ ਆਵਾਂਗੇ ਤੇ ਚੰਗੇ ਰਵਾਂਗੇ, ਅਤੇ ਨਹੀਂ ਹੁਣ 31 ਝੋਨੇ ਦੇ ਉੱਤੇ ਵੀ ਲੋਕਾਂ ਨੇ 6-6 ਬੋਰੀਆਂ ਯੂਰੀਆ ਦੀਆਂ ਪਾ ਤੀਆਂ, ਜਿਹੜਾ ਕਿ ਹਾਲਾਂਕਿ ਯੂਨੀਵਰਸਿਟੀ ਵੀ ਇਹ ਕਹਿੰਦੀ ਭਾਈ ਇਹ 'ਤੇ ਰੇਹ ਜ਼ਿਆਦਾ ਨਾ ਪਾਓ, ਇਹ ਝੋਨਾ ਭਾਰਾ ਹੋ ਗਿਆ, ਇਹਨੇ ਝਾੜ ਨਹੀਂ ਦੇਣਾ, ਇਹ ਡਿੱਗੂਗਾ ਵੀ।
ਆਪਾਂ 4-5 ਸਾਲ PR 126 ਝੋਨਾ ਲਾਇਆ ਤੇ ਆਪਾਂ ਉਹਦੇ 'ਤੇ ਵੀ ਕਦੇ ਤਿੰਨਾਂ ਬੋਰੀਆਂ ਤੋਂ ਵੱਧ ਕਦੇ ਯੂਰੀਆ ਨਹੀਂ ਸੀ ਪਾਈ। ਸਾਨੂੰ ਇਹ ਝੋਨਾ ਵੀ ਭਾਰਾ ਲੱਗ ਰਿਹਾ, ਨਾਲੇ ਆਪਣੇ ਤੇ 2.5 ਤੋਂ 2.75, ਤਿੰਨ ਬੋਰੀਆਂ ਦੇ ਵਿਚਕਾਰ ਇਹ 'ਤੇ ਰੇਹ ਪਈ ਹੈ ਤੇ ਸਾਨੂੰ ਇਹ ਝੋਨਾ ਵੀ ਭਾਰਾ ਲੱਗ ਰਿਹਾ, ਤੇ ਜਿਨ੍ਹਾਂ ਨੇ 6-6 ਗੱਟੇ ਪਾਏ ਉਹਨਾਂ ਦਾ ਕੀ ਬਣੂਗਾ? ਸੋ ਬੇਨਤੀ ਇਹੀ ਕਰਦੇ ਹੁੰਦੇ ਆਪਾਂ ਹਰੇਕ ਵੀਡੀਓ ਦੇ ਵਿੱਚ। ਗੱਲ ਕਰਦੇ ਸੀ PR 126 ਦੀ, ਆਪਾਂ 4-5 ਸਾਲ ਲਾਇਆ, ਆਪਾਂ ਤਿੰਨ ਗੱਟਿਆਂ ਤੋਂ ਵੱਧ ਕਦੇ ਉਸ 'ਤੇ ਯੂਰੀਆ ਨਹੀਂ ਪਾਈ ਸੀ। ਤੇ ਪਿਛਲੇ ਸਾਲ ਆਪਾਂ ਝੋਨਾ ਲਾਤਾ ਉਹ PR 126, ਉਹ 'ਤੇ ਯੂਰੀਆ ਪਾਤੀ ਤਿੰਨ ਗੱਟੇ, ਉਹ 'ਤੇ ਇੱਕ ਵੀ ਸਪਰੇਅ ਨਹੀਂ ਕੀਤੀ। ਤੇ ਪਦਾਨ ਤਾਂ ਆਪਾਂ ਪਾਉਂਦੇ ਹੀ ਨਹੀਂ, ਪਦਾਨ ਛੱਡੀ ਤਾਂ ਬਹੁਤ ਸਾਲ ਹੋ ਗਏ, ਕਿਉਂਕਿ ਇਹ ਜ਼ਮੀਨ ਦਾ ਵੀ ਇਹਦਾ ਰਿਜ਼ਲਟ ਮਾੜਾ ਪਦਾਨ ਦਾ ਥੱਲੇ ਜ਼ਮੀਨ ਵਾਸਤੇ, ਕਿਉਂਕਿ ਆਪਣੇ ਤਾਂ ਜ਼ਮੀਨ ਦੇ ਵਿੱਚ ਗਡੋਏ ਬਹੁਤ ਆ ਤੇ ਫਿਰ ਉਹਨਾਂ ਵਾਸਤੇ ਮਾੜਾ ਅਸਰ ਪਾਉਂਦੀ ਆ। ਸੋ ਬੇਨਤੀ ਇਹੀ ਕਰਦੇ ਹੁੰਦੇ ਵੀ ਥੋੜ੍ਹਾ ਜਿਹਾ ਆਪਾਂ ਵੀ ਇਸ ਚੀਜ਼ ਨੂੰ ਸੋਚੀਏ ਵੀ ਕਿਹੜੀ ਚੀਜ਼ ਆਪਣੇ ਲਈ ਲਾਹੇਵੰਦ ਆ, ਇਕੱਲਾ ਆਪਾਂ ਝਾੜ 'ਤੇ ਨਾ ਤੁਰੇ ਫਿਰੀਏ। ਫਿਰ ਇਹ ਗੱਲ ਹੈ, ਕਦੇ ਆਪਣਾ ਝਾੜ ਨਹੀਂ ਘੱਟ ਨਿਕਲਿਆ, ਪਰਮਾਤਮਾ ਦੀ ਮਿਹਰ ਹੈ। ਕੋਈ ਵੀ ਬੰਦਾ ਆਪਣੇ ਆ ਕੇ ਖੇਤ ਵੇਖ ਸਕਦਾ ਵੀ ਜਾਂ ਆਪਣਾ ਕੋਈ ਝੋਨਾ ਛੋਟਾ, ਸਾਨੂੰ ਇਹ ਝੋਨਾ ਵੀ ਭਾਰਾ ਲੱਗੀ ਜਾਂਦਾ ਆਪਣੀ ਇੰਨੀ ਰੇਹ 'ਤੇ, ਵੀ ਸਾਨੂੰ ਜ਼ਿਆਦਾ ਲੱਗੀ ਹੈ ਵੀ ਰੇਹ, ਵੀ ਝੋਨਾ ਯਾਰ ਭਾਰਾ ਹੋ ਗਿਆ। ਤੇ ਇਸ ਚੀਜ਼ ਦਾ ਬਾਈ ਰਿਜ਼ਲਟ ਬਹੁਤ ਆ। ਫਿਰ ਇੱਕ ਹੋਰ ਬੇਨਤੀ ਹੈ, ਹੁਣ ਸਪਰੇਅ ਦੀ ਅਜੇ ਕੋਈ ਲੋੜ ਨਹੀਂ ਗੀ, ਵੇਖੋ ਵੇਖ ਸਪਰੇਅ ਕਿਸਾਨ ਵੀਰੋ ਨਾ ਕਰੋ। ਕੋਈ ਅਜੇ ਮੰਨ ਲਓ ਕੋਈ ਬਿਮਾਰੀ ਨਹੀਂ ਗੀ, ਕੋਈ ਪੱਤਾ ਵਲੇਟ ਨਹੀਂ, ਕਿਉਂਕਿ ਪੱਤਾ ਵਲੇਟ ਪਿਛਲੇ ਸਾਲ ਟਿੱਡਾ ਬਹੁਤ ਰਿਹਾ, ਅਖੀਰ ਤੱਕ ਰਿਹਾ ਤੇ ਆਂਡੇ ਨਹੀਂ ਸੀ ਬਣੇ। ਤੇ ਇਸ ਸਾਲ ਤਾਂ ਪੱਤਾ ਵਲੇਟ ਕਿਤੇ ਨਾ ਮਾਤਰ ਆ ਕਿਤੇ। ਹਾਂ, ਜਿਹੜੇ ਲੇਟ ਕੋਈ 26 ਲੱਗੇ, ਜਿਨ੍ਹਾਂ ਨੂੰ ਜਲਦੀ ਰੇਹ ਪਈ ਹੈ ਜਾਂ ਜ਼ਿਆਦਾ ਰੇਹ ਪਈ, ਉੱਥੇ ਹੋ ਸਕਦਾ ਥੋੜ੍ਹੀ ਘਣੀ ਹੋਵੇ, ਪਰ ਨਹੀਂ, ਹੋਰ ਕਿਤੇ ਕੋਈ ਸ਼ਿਕਾਇਤ ਨਹੀਂ ਗੀ। ਮੌਸਮ ਫੇਰ ਬਦਲ ਗਿਆ, ਅੱਜ ਮੀਂਹ ਦਾ ਮੌਸਮ ਹੈ, ਜੇ ਮੀਂਹ ਪੈ ਗਿਆ, ਮੰਨ ਲਓ ਚੰਗਾ ਮੀਂਹ ਪੈਂਦਾ ਤਾਂ 10 ਦਿਨ ਫੇਰ ਨਿਕਲ ਜਾਣੇ ਆ, ਕੋਈ ਕੀੜੀ ਨਹੀਂ ਪੈਂਦੀ, ਕੁਛ ਨਹੀਂ ਪੈਂਦਾ। ਸੋ ਫਾਲਤੂ ਖਰਚੇ ਤੋਂ ਵੀ ਬਚੋ, ਫੇਰ ਹੀ ਆਪਾਂ ਨੂੰ ਕੋਈ 2-4 ਪੈਸੇ ਬਚਤ ਹੈ। ਤੇ ਇਹ ਚੀਜ਼ਾਂ ਦਾ ਬਾਈ ਜੀ ਖਿਆਲ ਰੱਖੋ। ਤੇ ਸਾਰਿਆਂ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।